ਤੇ ਰੇੜੂ ਸਾਹਿਬ ਗੁਰਦੁਆਰੇ ਦੇ ਅੱਗੇ ਜਿਹੜੀ ਪਾਰਕਿੰਗ ਹੈ ਉਹਦਾ ਉਦਘਾਟਨ ਹੋਇਆ ਇੱਕ ਆਹ ਰੋਡ ਦਾ ਉਦਘਾਟਨ ਹੋਇਆ 1 ਕਰੋੜ 25 ਲੱਖ ਦੇ ਟੈਂਡਰ ਲੱਗੇ ਜੀ ਅੱਜ ਤੇ ਉਹਦੇ ਉਦਘਾਟਨ ਕੀਤੇ ਆ ਪੂਗਲੀਆਂ ਦਾ ਉਦਘਾਟਨ ਕਰਿਆ ਜੀ ਮੇਰੇ ਵਾਲੇ ਵਾੜ ਜੀ ਵਾੜ ਨੰਬਰ 15 ਚ ਇੱਕ ਕਰਿਆ ਰੇੜੂ ਸਾਹਿਬ ਦੇ ਬਾਹਰ ਉਤੇ ਇੰਟਰਲੌਕ ਟਾਈ ਲੱਗਣੀ ਹੈ ਜੀ ਗੁਰਦੁਆਰਾ ਰੇੜੂ ਸਾਹਿਬ ਦੇ ਨਾਲ ਜੋ ਨਵੀਂ ਇਮਾਰਤ ਬਣੀ ਉਹਦੀ ਪਾਰਕਿੰਗ ਹੈ ਉਹ ਬਾਹਰ ਇੰਟਰਲੌਕ ਟਾਈ ਲੱਗਣੀ ਹੈ ਉਹਦਾ 9 ਲੱਖ ਰੁਪਏ ਦਾ ਪ੍ਰੋਜੈਕਟ ਹੈ ਜੀ ਤੇ ਇਹ ਜਿਹੜੀ ਗਲੀ ਹੈ ਇਹ 8.5 ਲੱਖ ਰੁਪਏ ਦਾ ਪ੍ਰੋਜੈਕਟ ਹੈ ਜੀ ਇੱਕ ਤੇ ਰੇੜੂ ਸਾਹਿਬ ਗੁਰਦੁਆਰੇ ਦੇ ਅੱਗੇ ਜਿਹੜੀ ਪਾਰਕਿੰਗ ਹੈ ਉਹਦਾ ਉਦਘਾਟਨ ਹੋਇਆ ਇੱਕ ਆਹ ਰੋਡ ਦਾ ਉਦਘਾਟਨ ਹੋਇਆ ਜਿਹਨੇ ਵੀ ਸਾਨੇ ਵਾਲ ਦੇ ਵਿੱਚ ਕੋਈ ਛੋਟੇ ਮੋਟੇ ਕੰਮ ਹੈ ਕਿੰਨੇ ਹੋ ਗਏ 3 ਕਰੋੜ 25 ਲੱਖ ਦਾ ਟੈਂਡਰ ਲੱਗੇ ਜੀ ਅੱਜ ਤੇ ਉਹਦੇ ਉਦਘਾਟਨ ਕੀਤੇ ਆ ਜਿਹੜੇ ਵੀ ਕੰਮ ਰਹਿੰਦੇ ਪੂਰੇ ਕਰਾਂਗੇ ਹੁਣ ਜਿੱਥੇ ਮਤਲਬ ਅੱਜ ਉਦਘਾਟਨ ਹੋ ਰਹੇ ਨੇ ਜਿਹੜੀਆਂ ਅਗਲੀਆਂ ਕੋਈ ਕਾਫੀ ਬੜੀਆਂ ਸਰਗਰਮੀਆਂ ਜਾਰੀ ਨੇ ਉੱਥੇ ਤੇ ਪਕਾਣਾ ਵੀ ਗੱਲਬਾਤ ਕੀਤੀ ਸੀ ਕਿ ਆਰਾਮਗੜ ਰਾਜਗੜ੍ਹ ਰੋਡਾਂ ਦੀ ਸੜਕ ਘੁਚਾ ਪੈਂਡਾ ਵਾਲੀ ਰੋਡ ਦੀ ਸੜਕ ਹੈ ਉਹ ਵੀ ਹਾਲ ਤਾਂ ਜਿਹੜੀ ਕਾਫੀ ਕਰਸਾ ਹੋਈ ਹੋਈ ਆ ਕਾਫੀ ਲੋਕਾਂ ਦਾ ਮਨ ਕੋ ਕਹਿਣਾ ਵੱਜੀ ਆ ਰੋਡ ਐ ਕੋ ਤਾਂ ਫਿਰ ਨਹੀਂ ਮੈਂ ਤੁਹਾਨੂੰ ਪਿੱਛੇ ਵੀ ਦੱਸਿਆ ਵੀ 20 ਸਾਲ ਤੋਂ ਸਾਡੇ ਹਲਕਾ ਸਾਨ੍ਹੇਵਾਲ ਦੇ ਵਿੱਚ ਕੋਈ ਵੀ ਰੋਡ ਨਹੀਂ ਸੀ ਬਣੀ ਇਹਨਾਂ ਨੂੰ ਟਾਈਮ ਤੇ ਜ਼ਰੂਰ ਲੱਗੂਗਾ ਕਾਫੀ ਰੋਡਾਂ ਬਣ ਗਈਆਂ ਜੇ ਪਹਿਲਾਂ ਕਹਿੰਦੇ ਹੁੰਦੇ ਜਦੋਂ ਬੰਦੇ ਨੂੰ ਕੋਈ ਪ੍ਰੋਬਲਮ ਵੱਡੀ ਹੋਵੇ ਤਾਂ ਪਹਿਲਾਂ ਉਹਦਾ ਹੱਲ ਕੀਤਾ ਜਾਂਦਾ ਜਿਹੜੀਆਂ ਸਾਡੀਆਂ ਮੇਨ ਪ੍ਰੋਬਲਮਾਂ ਹੈਗੀਆਂ ਜਿੱਦਾਂ ਗੁਰਦੁਆਰਾ ਕਟਾਣਾ ਸਾਹਿਬ ਵਾਲੀ ਰੋਡ ਹੋ ਗਈ ਰਾਹੋਂ ਰੋਡ ਹੋ ਗਈ ਐਫ ਵੀ ਜਿਹਾ ਵੱਡੀਆਂ ਰੋਡਾਂ ਦਾ ਪਹਿਲਾਂ ਕੋੜ ਕੱਢਿਆ ਤੇ ਫਿੰਚੀਆਂ ਫੋੜਿਆ ਤੇ ਜਦ ਇਹ ਹਟ ਜਾਣਗੇ ਅੱਜ ਜਿਹਦੇ ਉਦਘਾਟਨ ਕਿਤੇ ਆਵੇ ਕਿੰਨੇ ਕਰੋੜ ਦੀ ਲਾਗਤ ਆ ਜਿਹੜਾ ਇਹ ਇਹ ਆ ਜਿਹੜਾ ਹੈਗਾ 8 ਲੱਖ ਦੇ ਕਰੀਬ ਇਹ 8 ਕੁ ਲੱਖ ਆਹ ਜਿਹੜਾ ਹੁਣ ਕੀਤਾ ਇਹ 8 ਲੱਖ ਦਾ ਜਿਹੜਾ ਪਿੱਛੇ ਕਰਕੇ ਉਹ 9 ਲੱਖ ਦਾ ਸੀ ਪਟਾਣਾ ਆਪਣੇ ਰੇੜੂ ਸਾਹਿਬਗੁਰ ਦਵਾਰੇ ਵਾਲਾ ਹਾਂਜੀ ਤੇ ਇਹ ਵਾਰਡ ਨੰਬਰ 15 ਦੇ ਅਧੀਨ ਆਉਂਦੀ ਹੈ ਜੀ ਇਹ ਗਲੀ ਇਹ ਆਪਣੇ ਗੁੱਗੀ ਕਪਲਾ ਜੀ ਵਾਲੀ ਗਲੀ ਵਜਦੀ ਹੈ ਤੇ ਇਹ ਗਲੀ ਦਾ ਉਦਘਾਟਨ ਚੇਅਰਮੈਨ ਜੁਰਾਵਰ ਸਿੰਘ ਵੱਲੋਂ ਕਰਿਆ ਗਿਆ ਤੇ ਇਸ ਗਲੀ ਦੀ ਜੋ ਲਾਗਤ ਆ ਉਹ 8 8.5 ਲੱਖ ਰੁਪਏ ਦੇ ਬਾਪ ਤਾਂ ਆ ਗਈ। ਇਹਨੀਆਂ ਗਲੀਆਂ ਪੜਨੇ ਦਾ। ਦੋ ਗੁਲੀਆਂ ਦਾ ਅਧਗਟਨ ਕਰਿਆ ਜੀ ਮੇਰੇ ਵਾਲੇ ਵਾੜ ਜੀ ਵਾੜ ਨੰਬਰ 15 ਚ। ਇੱਕ ਕਰਿਆ ਰੀਰੂ ਸਾਹਿਬ ਦੇ ਬਾਹਰ ਉੱਤੇ ਇੰਟਰਲੌਕ ਟਾਈ ਲੱਗਣੀ ਹੈ ਜੀ। ਗੁਰਦੁਆਰਾ ਰੀਰੂ ਸਾਹਿਬ ਦੇ ਨਾਲ ਜੋ ਨਵੀਂ ਇਮਾਰਤ ਬਣੀ ਹੈ ਉਹਦੀ ਪਾਰਕਿੰਗ ਹੈ ਉਹ ਬਾਹਰ ਇੰਟਰਲੌਕ ਟਾਈ ਲੱਗਣੀ ਹੈ। ਉਹਦਾ 9 ਲੱਖ ਰੁਪਏ ਦਾ ਪ੍ਰੋਜੈਕਟ ਹੈ ਜੀ। ਤੇ ਇਹ ਜਿਹੜੀ ਗਲੀ ਹੈ ਇਹ 8.5 ਲੱਖ ਰੁਪਏ ਦਾ ਪ੍ਰੋਜੈਕਟ ਹੈ ਜੀ। ਮਤਲਬ ਜਿਹੜੇ ਹੁਣ ਜਿਹੜਾ ਅਧਗਟਨ ਕੀਤਾ ਗਿਆ ਉਹ ਬਹੁਤ ਤੱਕ ਹੋਈ ਨਹੀਂ ਚੱਲੀ। ਇਹ ਨਾਲ ਦੀ ਨਾਲ ਹੀ ਕੰਮ ਸਟਾਰਟ ਹੋ ਜਾਣਗੇ ਜੀ ਕਿਉਂਕਿ ਮੁੜਿਆ ਸਾਹਿਬ ਦੀ ਇਹ ਜੋ ਵੀ ਵਿਕਾਸ ਦੇ ਕੰਮ ਨੇ ਉਹ ਪਹਿਲ ਦੇ ਅਧਾਰ ਤੇ ਹੋਣੇ ਚਾਹੀਦੇ ਆ ਕੋਈ ਕੰਮ ਕਾਰਪੋਰੇਸ਼ਨ ਇਲੈਕਸ਼ਨ ਵੀ ਆ ਰਹੇ ਹੋਊਗਾ ਚੋਣ ਜਾਬਤਾ ਲੱਗ ਜਾਣਾ ਹੈ ਹੁਣ ਤਾਲੇ ਫਿਲਹਾਲ ਦੇ ਬਾਣੀ ਵਾਲੀ ਜਿਹੜੀ ਦੇਖੋ ਜੀ ਹਜੇ ਚੋਣ ਜਾਬਤੇ ਦਾ ਕੁਝ ਨਹੀਂ ਪਤਾ ਕੀ ਕਦੋਂ ਲੱਗਣਾ ਕਿਉਂਕਿ ਇਲੈਕਸ਼ਨ ਦਾ ਮਤਲਬ ਮਹੀਨੇ ਤੱਕ ਵੀ ਹੋ ਸਕਦੀ ਹੈ ਸਵਾ ਮਹੀਨਾ ਵੀ ਹੋ ਸਕਦਾ ਹੈ ਤੋ ਮਹੀਨੇ ਦੇ ਵਿੱਚ ਵਿੱਚ ਵੀ ਹੋ ਸਕਦੀ ਹੈ ਕਿਹੜੇ ਕਿਹੜੇ ਵਾਰਡ ਦੇ ਕੰਮ ਤੁਹਾਡੇ ਹੱਥਾਂ ਦੇ ਵਾਲੇ ਕਿੰਨੇ ਗਲੀਆਂ ਨਹੀਂ ਬਣਦੀ ਮੇਰੇ ਵਾਲੇ ਵਾਰਡ ਦਾ ਤਾਂ ਲਗਭਗ ਸਾਰਾ ਕੰਪਲੀਟ ਹੈ ਜੀ ਕੁਝ ਰਿਪੇਅਰ ਦੇ ਕੰਮ ਨੇ ਉਹ ਵੀ ਟੈਂਡਰ ਲੱਗੇ ਹੋਏ ਨੇ ਉਹ ਵੀ ਜੋ ਹਾਉਦੀਆਂ ਨਾਲੀਆਂ ਦੇ ਕੋਈ